ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹਾਂ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਸਵੇਰ ਤੋਂ ਹੀ ਲੁਧਿਆਣਾ ਵੈਸਟ ਜਿਮਨੀ ਚੋਣਾਂ ਲਈ VOTING ਹੈ ਜਿਹੜੀ ਸ਼ੁਰੂ ਆ ਆ ਤਾਂ ਸਮਾਂ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਸੀ। ਤੁਹਾਨੂੰ ਦੱਸ ਦਈਏ ਕਿ ਅਖੀਰਲੇ ਕੁਝ ਕੁ ਮਿੰਟ ਬਚੇ ਨੇ। ਅ, ਸੋ ਵੋਟਾਂ ਲਗਾਤਾਰ ਪੈ ਰਹੀਆਂ ਨੇ। ਜੇ ਪਰਸੈਂਟੇਜ ਦੀ ਗੱਲ ਕੀਤੀ ਜਾਵੇ, ਹੁਣ ਤੱਕ ਇਕਤਾਲੀ ਦਸ਼ਮਲਵ ਜ਼ੀਰੋ ਚਾਰ ਪਰਸੈਂਟ ਵੋਟਾਂ ਪੈ ਚੁੱਕੀਆਂ ਨੇ। ਹਾਲਾਂਕਿ ਅੰਕੜਾ ਜਿਹੜਾ ਹਜੇ ਪੰਜਾਹ ਤੋਂ ਪਾਰ ਨਹੀਂ ਟੱਪਿਆ, ਪਰ ਜਿਸ ਹਿਸਾਬ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪੰਜ ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਛੇ ਵਜੇ ਤੱਕ ਵੋਟਾਂ ਪੈਣੀਆਂ ਨੇ, ਪੰਜਾਹ ਪਰਸੈਂਟ ਦੇ ਅ, ਅਨੁਮਾਨ ਲਗਾਏ ਜਾ ਰਹੇ ਨੇ ਕਿ ਆਸ-ਪਾਸ VOTING ਹੋ ਸਕਦੀ ਹੈ। ਹਾਲਾਂਕਿ ਗਰਮੀ ਬਹੁਤ ਜ਼ਿਆਦਾ, ਲੋਕ ਫਿਰ ਵੀ ਅ, ਘਰਾਂ ਤੋਂ ਬਾਹਰ ਨਿਕਲ ਕੇ ਮਤਦਾਨ ਕਰ ਰਹੇ ਨੇ, ਵੋਟਾਂ ਭੁਗਤਾਉਣ ਲਈ ਪਹੁੰਚ ਰਹੇ ਨੇ, ਪਰ ਫਿਰ ਵੀ ਪਰਸੈਂਟੇਜ ਹੈ ਜਿਹੜੀ ਹਜੇ ਅੱਧ ਦੇ ਵਿਚਾਲੇ ਵੀ ਨਹੀਂ ਪਹੁੰਚੀ। ਅ, ਸਾਨੂੰ ਅਨੁਮਾਨ ਲਗਾਏ ਜਾ ਸਕਦੇ ਨੇ ਕਿ ਛੇ ਵਜੇ ਤੱਕ ਵੋਟਾਂ ਨੇ ਜਿਹੜੀਆਂ ਉਹ ਅ, ਪੰਜਾਹ ਪਰਸੈਂਟ ਤੱਕ ਉਹਨਾਂ ਦੀ ਜਿਹੜੀ ਕਾਊਂਟਿੰਗ ਹੈ ਉਹ ਹੋ ਸਕਦੀ ਹੈ। ਅਸੀਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਜਿਵੇਂ ਪਿੰਡਾਂ ਦੇ ਵਿੱਚ ਲਗਾਤਾਰ ਧੜੇਬਾਜ਼ੀ ਦਾ ਮਾਹੌਲ ਬਣਿਆ ਹੁੰਦਾ ਹੈ, ਅਸ ਲੁਧਿਆਣਾ ਵੈਸਟ ਦੇ ਏਰੀਆ ਸਥਿਤੀ ਕੰਟਰੋਲ ਦੇ ਵਿੱਚ ਹੈ, ਪੜ੍ਹੇ ਲਿਖੇ ਲੋਕ ਨੇ ਆਪਣੀ ਵੋਟ ਦਾ ਮਤਦਾਨ ਦਿੰਦੇ। ਸੋ ਮੇਰੇ ਨਾਲ ਆਜ਼ਾਦ ਉਮੀਦਵਾਰ ਜੁੜ ਚੁੱਕੇ ਨੇ। ਸਰ, ਹੁਣੀ ਹੁਣੀ ਵੋਟ ਪਾ ਕੇ ਆਏ ਹੋ?
ਨਹੀਂ ਜੀ ਨਹੀਂ, ਮੈਂ ਸਾਰੇ ਵੋਟ ਦੇਖ ਕੇ ਆਇਆ ਕਿ ਵੋਟ ਪਰਸੈਂਟ ਕੀ ਆ।
ਹਾਂਜੀ।
ਮੈਂ ਸਾਰਿਆਂ ਨੂੰ ਕਹੂੰਗਾ, ਆਪਣੇ ਚੋਣ ਦਾ ਅਧਿਕਾਰ ਜਿਹੜਾ ਆਪਾਂ ਨੂੰ ਵੋਟ ਪਾਉਣ ਦਾ ਮਿਲਿਆ ਵਾ, ਇਹਦਾ ਇਸਤੇਮਾਲ ਕਰੋ ਸਾਰੇ।
ਜੀ।
ਜਿਹਨੂੰ ਵੀ ਪਾਉਣੀ ਹੈ, ਚਾਹੇ ਨੋਟਾਂ ਨੂੰ ਪਾਓ, ਚਾਹੇ ਜਿਹੜੇ ਉਮੀਦਵਾਰ ਜਿਹੜਾ ਤੁਹਾਨੂੰ ਪਸੰਦ ਆ, ਮਨਪਸੰਦ ਉਮੀਦਵਾਰ ਨੂੰ ਜ਼ਰੂਰ ਵੋਟ ਪਾਉਣ ਜ਼ਰੂਰ ਆਓ।
ਹੂੰ ਹੂੰ ਅ, ਸਰ, ਸਵੇਰ ਤੋਂ ਵੀ ਜਿਵੇਂ ਗਰਮੀ ਬਹੁਤ ਜ਼ਿਆਦਾ ਸੀਗੀ, VOTING ਦੀ ਪ੍ਰਤੀਸ਼ਤ ਅਜੇ ਇਕਤਾਲੀ ਪੁਆਇੰਟ ਜ਼ੀਰੋ ਚਾਰ ਪਰਸੈਂਟ ਹੀ ਹੋਈ ਹੈ।
ਰਿਕੁਐਸਟ ਕਰਦਾ।
ਕੀ ਲੱਗਦਾ ਇਸ ਹਿਸਾਬ ਦੇ ਨਾਲ VOTING percentage ਘੱਟ ਹੈ?
ਹੈ ਤਾਂ ਘੱਟ, ਬਹੁਤ ਘੱਟ ਹੈ ਜੀ, ਬਦਲਣੀ ਚਾਹੀਦੀ ਹੈ।
ਹੂੰ ਹਜੇ ਪੰਜਾਹ ਤੋਂ ਪਾਰ ਵੀ ਅੰਕੜਾ ਪਹੁੰਚਿਆ ਨਹੀਂ ਹੈਗਾ ਜੀ।
ਪਹੁੰਚਣਾ ਚਾਹੀਦਾ ਜੀ, ਹੁਣ ਤੱਕ ਪਹੁੰਚਣਾ ਚਾਹੀਦਾ ਸੀਗਾ ਜੀ। ਮੈਂ ਤਾਂ ਉਹੀ ਅਪੀਲ ਕਰ ਰਿਹਾ ਤੁਹਾਡੇ ਸਾਹਮਣੇ ਕਿ ਸਾਰੇ ਵੋਟਰਾਂ ਨੂੰ ਮੈਂ ਤਾਂ ਅਪੀਲ ਕਰਦਾ ਹੱਥ ਜੋੜ ਕੇ, ਆਪਣੇ ਵੋਟ ਪਾਉਣ ਦੇ ਅਧਿਕਾਰ ਨੂੰ ਜ਼ਰੂਰ ਇਸਤੇਮਾਲ ਕਰੋ।
ਹੂੰ ਜੀ,
ਜਿਹਨੂੰ ਵੀ ਤੁਹਾਡਾ ਜੋ ਵੀ ਮਨਪਸੰਦ ਕੈਂਡੀਡੇਟ ਆ, ਉਹਨੂੰ ਵੋਟ ਪਾਓ। ਇਹਨੇ ਤੁਹਾਡੇ ਪੂਰੇ ਸਮੀਕਰਨ ਚੇਂਜ ਕਰਨੇ ਆ, ਇਹਨੇ ਤੁਹਾਨੂੰ ਡੇਢ ਸਾਲ ਦਾ ਅੱਗੇ ਦਾ ਰੁਝਾਨ ਤੇ ਇਹਨੇ ਤੁਹਾਨੂੰ ਇਹ ਮੌਕਾ ਦੇਣਾ ਕਿ ਤੁਹਾਡੇ ਵਿਕਾਸ ਦੇ ਲਈ।
ਅ, ਸੋ ਪਿਛਲੇ ਕੁਝ ਕੁ ਮਿੰਟ ਬਚੇ ਨੇ, ਤੁਹਾਡੀਆਂ ਵੋਟਾਂ ਤੇ ਡਿਪੈਂਡ ਕਰਦਾ ਤੁਸੀਂ ਕਿਹੜੇ ਕੈਂਡੀਡੇਟ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਹੋ। ਮੇਰੇ ਕੋਲੇ ਆਜ਼ਾਦ ਉਮੀਦਵਾਰ ਜੀ ਖੜੇ ਨੇ, ਇਹਨਾਂ ਨੇ ਵੀ ਅਪੀਲ ਕੀਤੀ ਹੈ ਸਾਡੇ ਚੈਨਲ ਦੇ ਜ਼ਰੀਏ ਕਿ ਆਪਣੇ ਘਰਾਂ ਤੋਂ ਨਿਕਲੋ, ਜੇ ਉਹ ਅਖੀਰਲਾ ਸਮਾਂ ਬਚਿਆ ਸਮੇਂ ਦਾ ਇਸਤੇਮਾਲ ਕਰੋ, ਆਪਣੀ ਸੂਝ-ਬੂਝ ਦਾ ਇਸਤੇਮਾਲ ਕਰੋ ਔਰ ਜਿਸ ਕੈਂਡੀਡੇਟ ਨੂੰ ਵੀ ਵੋਟ ਪਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹੋ, ਚਾਹੇ ਚਿਹਰੇ ਨੂੰ ਪਾਉਣਾ ਚਾਹੁੰਦੇ ਹੋ, ਚਾਹੇ ਫਿਰ ਉਮੀਦਵਾਰ ਦੇ ਕੰਮਾਂ ਨੂੰ ਵੋਟ ਪਾਉਣਾ ਚਾਹੁੰਦੇ ਹੋ, ਆਪਣੀ ਵੋਟ ਦਾ ਇਸਤੇਮਾਲ ਹੈ ਜਿਹੜਾ ਸੂਝ-ਬੂਝ ਦੇ ਨਾਲ ਕਰਨਾ ਚਾਹੀਦਾ ਹੈ। ਅ, ਸੋ ਦੱਸ ਦਈਏ ਕਿ ਅਖੀਰਲੇ ਕੁਝ ਕੁ ਮਿੰਟ ਬਚੇ ਨੇ, ਤੁਸੀਂ ਆ ਕੇ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਜ਼ਰੂਰ ਕਰੋ। ਸੋ ਬਿਲਕੁਲ ਜਵਾਹਰ ਕੈਂਪ ਦੇ ਵਿੱਚ ਖੜੇ ਆ, ਸੰਵੇਦਨਸ਼ੀਲ ਏਰੀਆ, ਸੈਂਸਿਟਿਵ ਏਰੀਆ, ਪੜ੍ਹੇ ਲਿਖੇ ਲੋਕ ਨੇ, ਵੀਆਈਪੀ ਲੋਕ ਨੇ। ਹਾਲਾਂਕਿ ਪਿੰਡਾਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਧੜੇਬਾਜ਼ੀ ਹੁੰਦੀ ਹੈ ਔਰ ਇਸ ਇਹ ਮਾਹੌਲ ਹੈ ਜਿਹੜਾ ਇੱਥੇ ਦੇਖਣ ਨੂੰ ਨਹੀਂ ਮਿਲਿਆ। ਵਪਾਰੀ ਵਰਗ ਨੇ ਜਿਹੜੇ, ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਅਸੀਂ ਚਾਰੋਂ ਕੈਂਡੀਡੇਟ ਦੇ ਸਾਰੇ ਪਾਰਟੀਆਂ ਦੇ ਨਾਲ ਖੜੇ ਆ। ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਆਮ ਆਦਮੀ ਦੇ ਨਾਲ ਆ, ਬੀਜੇਪੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੀਜੇਪੀ ਦੇ ਨਾਲ ਆ ਔਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਕੈਂਡੀਡੇਟ ਨੇ ਜਿਹੜੇ ਵਰਕਰ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਨਾਲ ਖੜੇ ਆ। ਪਰ ਜਿਹੜੇ ਵਪਾਰੀ ਵਰਗ ਦੇ ਲੋਕ ਨੇ, ਉਹਨਾਂ ਦੇ ਵੱਲੋਂ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਐਮਐਲਏ ਭਾਵੇਂ ਕੋਈ ਵੀ ਬਣੇ, ਉਮੀਦਵਾਰ ਭਾਵੇਂ ਕੋਈ ਵੀ ਜਿੱਤੇ, ਸਾਡੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ, ਅਸੀਂ ਕਿਸੇ ਨਾਲ ਵਿਗਾੜ ਨਹੀਂ ਸਕਦੇ। ਸੋ ਕੋਸ਼ਿਸ਼ ਕਰ ਲੈਂਦੇ ਹਾਂ, ਲੋਕ ਨੇ ਜਿਹੜੇ ਵੋਟ ਪਾਉਣ ਗਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ, ਉਹਨਾਂ ਦੀ ਕੀ ਰਾਏ ਨੇ, ਕਿਹੜੇ ਐਮਐਲਏ, ਕਿਹੜੇ ਉਮੀਦਵਾਰ ਨੂੰ ਉਹ ਐਮਐਲਏ ਬਣਾਉਣਾ ਚਾਹੁੰਦੇ ਆ। ਸੋ ਬਿਲਕੁਲ ਲੋਕ ਨੇ ਜਿਹੜੀ ਆਪਣੀ ਵੋਟ ਭੁਗਤਾ ਕੇ ਆ ਰਹੇ ਨੇ, ਮਤਦਾਨ ਕਰਕੇ ਆ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਨਾਲ ਤੇ ਜਾਣ ਲੈਂਦੇ ਆ। ਸਭ ਤੋਂ ਪਹਿਲਾਂ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਵੋਟ ਪਾਈ ਆ, ਕਿਹਨੂੰ ਪਾਈ ਆ ਅਸੀਂ ਨਹੀਂ ਪੁੱਛਾਂਗੇ, ਪਰ ਤੁਸੀਂ ਪਾਰਟੀ ਨੂੰ ਵੋਟ ਪਾਈ ਆ, ਕੈਂਡੀਡੇਟ ਨੂੰ ਪਾਈ ਆ ਕਿ ਕੰਮ ਦੇਖ ਕੇ ਵੋਟ ਪਾਈ ਆ?
ਅਸੀਂ ਕੰਮ ਦੇਖ ਕੇ ਪਾਈ ਹੈ ਜੀ।
ਹੂੰ ਅੱਛਾ, ਕੀ ਲੱਗਦਾ ਜਿਹੜੇ ਕੰਮ ਤੁਸੀਂ ਸੋਚੇ ਹੋਏ ਨੇ ਕਿ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ, ਜੇ ਤੁਹਾਡਾ ਕੈਂਡੀਡੇਟ ਜਿਸ ਨੂੰ ਤੁਸੀਂ ਵੋਟ ਪਾਈ ਆ ਜਿੱਤ ਜਾਂਦਾ, ਕੰਮ ਹੋਣਗੇ?
ਹਾਂਜੀ। ਮੇਬੀ।
ਲੱਗਦਾ ਮੈਮ ਇਸ ਵਾਰੀ ਜੀ
ਅਸੀਂ ਤਾਂ ਉਸੇ ਉਮੀਦ ਨਾਲ ਪਾਈ ਹੈ ਨਾ ਮੈਮ ਕਿ ਹਾਂ ਵੀ ਉਹ ਮ- ਕੰਮ ਹੋਣੇ ਚਾਹੀਦੇ ਆ।
ਜੀ, ਕਿਹੜੇ ਕਿਹੜੇ ਕੰਮ ਨੇ ਜਿਹੜੇ ਲੁਧਿਆਣਾ ਵੈਸਟ ਦੇ ਹੋਣ ਵਾਲੇ?
ਬਹੁਤ ਕੰਮ ਨੇ, ਬਟ ਸਾਡੇ ਵਾਲੇ ਪਾਸੇ ਹੋ ਵੀ ਰਹੇ ਨੇ।
ਹੂੰ
ਚਲੋ ਅਸੀਂ ਇਸ ਚੀਜ਼ ਨੂੰ ਨਹੀਂ ਕਹਿੰਦੇ, ਸਾਡੇ ਵੱਲ ਹੋ ਵੀ ਨੇ ਰਹੇ, ਬਾਕੀ ਜਿਹੜੇ ਰਹਿੰਦੇ ਨੇ ਉਹ ਉਮੀਦ ਹੈ ਪਾਣ ਕਰਨਗੇ।
ਹੂੰ ਹੂੰ ਜੀ। ਅੱਛਾ, ਲੱਗਦਾ ਮੈਮ ਕਿ ਹੁਣ ਤੱਕ ਛੇ ਵੱਜਣ ਵਾਲੇ ਨੇ, ਲਾਸਟ ਵਾਲੇ ਕੁਝ ਕੁ ਮਿੰਟ ਬਚੇ ਨੇ ਔਰ VOTING percent ਜਿਹੜੀ ਇਕਤਾਲੀ ਪੁਆਇੰਟ ਜ਼ੀਰੋ ਚਾਰ ਪਰਸੈਂਟ ਹੀ ਹੋਈ ਆ, ਲੱਗਦਾ ਕਿ VOTING percent ਅਜੇ ਘੱਟ ਆ?
ਫਿਫਟੀ ਫਿਫਟੀ ਚਾਂਸ ਹੈ, ਕਿਉਂਕਿ ਲੋਕਾਂ ਨੂੰ ਵੈਸੇ ਹੀ ਹੁਣ ਉਮੀਦਾਂ ਖਤਮ ਹੋ ਚੁੱਕੀ ਹੈ ਤੇ ਇਸ ਕਰਕੇ ਕੁਝ ਨਹੀਂ ਕਹਿ ਸਕਦੇ ਹੱਲੇ।
ਕੀ ਵੋਟਰਸ ਨੂੰ ਕੀ ਅਪੀਲ ਕਰੋਗੇ ਮੈਮ?
ਹਾਂਜੀ।
ਵੋਟਰਸ ਨੂੰ ਕੀ ਅਪੀਲ ਕਰੋਗੇ?
ਆਓ, ਆਪਣਾ ਵੋਟ ਪਾਓ ਜੇ ਪਾ ਸਕਦੇ ਹੋ ਤੇ। ਜਿਹਨੂੰ ਮਜਬੂਰੀ ਹੈ ਉਹ ਤਾਂ ਨਹੀਂ, ਜਿਹੜਾ ਆ ਸਕਦਾ ਉਹ ਤਾਂ ਆਵੇ।
ਹੂੰ ਜੀ। ਅੱਛਾ, ਲੱਗਦਾ ਮੈਮ ਕਿ ਇਸ ਵਾਰੀ ਪੱਲੜਾ ਥੋੜਾ ਜਿਹਾ ਭਾਰੀ ਸੀ, ਕੰਪੀਟੀਸ਼ਨ ਕਿਸੇ ਪਾਰਟੀਆਂ ਦੇ ਵਿਚਾਲੇ ਜ਼ਿਆਦਾ ਸੀ?
ਹਾਂਜੀ ਹਾਂਜੀ।
ਕੀ ਲੱਗਦਾ ਕਿਹੜੀ ਪਾਰਟੀ ਜਿੱਤਦੀ ਨਜ਼ਰ ਆਉਂਦੀ ਹੈ ਫਿਰ?
ਹੁਣ ਮੈਂ ਓਪਨਲੀ ਕਿਵੇਂ ਬੋਲਾਂ, ਬਾਕੀ ਚਲੋ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਜ਼ਿਆਦਾ ਚਾਂਸ ਹੈ, ਬਾਕੀ ਦੇਖੋ।
ਜ਼ਿਆਦਾ ਚਾਂਸਸ ਜੀ।
ਹਾਂ।
ਅਹ ਸੋ ਕਹਿੰਦੇ ਵੀ ਨੇ ਕਿ ਸੈ- ਆਪ ਦੀ ਸਰਕਾਰ ਤੇ ਆਪ ਦਾ ਐਮਐਲਏ ਹੋਣਾ ਵੀ ਚਾਹੀਦਾ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਵੋਟ ਪਾ ਕੇ ਆਏ ਹੋ ਜੀ, ਚਿਹਰੇ ਨੂੰ ਵੋਟ ਪਾਈ ਆ, ਪਾਰਟੀ ਨੂੰ ਵੋਟ ਪਾਈ ਆ ਜਾਂ ਫਿਰ ਮੁੱਦਿਆਂ ਨੂੰ ਦੇਖ ਕੇ, ਕੰਮ ਨੂੰ ਦੇਖ ਕੇ ਵੋਟ ਪਾਈ ਆ?
ਹਾਂਜੀ ਹਾਂਜੀ। ਚਿਹਰੇ ਨੂੰ ਪਾਈ ਹੈ ਜੀ, ਔਰ ਕੰਮ ਦੇ ਮੁੱਦੇ ਵੀ ਦੇਖੇ ਜੀ।
ਹੂੰ ਹੂੰ ਕਿਹੜੇ ਮੁੱਦੇ ਸੀ ਜਿਹੜੇ ਤੁਹਾਡੇ ਹੋਣ ਵਾਲੇ ਨੇ, ਕਿਹੜੇ ਕੰਮ ਪੈਂਡਿੰਗ ਨੇ ਹਜੇ ਤੱਕ?
ਹਾਂਜੀ। ਕੰਮ ਤਾਂ ਦੇਖੋ ਜੀ ਚੱਲ ਹੀ ਰਹੇ ਨੇ, ਜਿਹੜੇ ਵੀ ਜੋ ਜਿਨ੍ਹਾਂ ਨੂੰ ਵੋਟ ਪਾਈ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਹੂੰ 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 ਸਰ, ਸਵੇਰ ਤੋਂ ਲੋਕ ਆ ਰਹੇ ਆ, ਬੇਸ਼ੱਕ ਗਰਮੀ ਬਹੁਤ ਆ, ਕਈ ਬਾਈਕਸ ਤੇ ਆ ਰਹੇ ਆ, ਗੱਡੀਆਂ ਤੇ ਵੀ ਆ ਰਹੇ ਆ, VOTING percentage ਬਹੁਤ ਘੱਟ ਆ, ਵੋਟਰਸ ਨੂੰ ਕੀ ਅਪੀਲ ਕਰੋਗੇ?
ਹਾਂਜੀ। ਇਹੀ ਕਵਾਂਗੇ ਜੀ, ਹੁਣ ਟਾਈਮ ਤਾਂ ਹੋਣ ਵਾਲਾ ਜੀ, ਛੇ ਵਜਣ ਵਾਲੇ ਜੀ, ਫਟਾਫਟ ਆਪਣੀ ਜਿਹੜੀ ਵੀ ਵੋਟ ਦਾ ਅਧਿਕਾਰ ਹੈ ਉਹ ਜ਼ਰੂਰ ਇਸਤੇਮਾਲ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਵਿਕਾਸ ਦੇ ਕੰਮ ਹੈ ਉਹ ਅਸੀਂ ਸਹੀ ਚਿਹਰੇ ਨੂੰ ਜਿਹੜੀ ਵੋਟ ਦਿੱਤੀ ਹੈ ਉਹ ਕੰਮ ਕਰਨ।
ਹੂੰ ਅਹ ਕੀ ਲੱਗਦਾ ਫਸਮਾ ਮੁਕਾਬਲਾ ਕਿਹੜੀ ਕਿਹੜੀ ਪਾਰਟੀ 'ਚ ਇਸ ਵੇਲੇ?
ਮੁਕਾਬਲਾ ਤੇ ਚਾਰਾਂ ਪਾਰਟੀਆਂ ਦਾ ਟੱਕਰ ਦਾ ਜੀ, ਪਰ ਜ਼ਿਆਦਾ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਲੱਗ ਰਿਹਾ ਜੀ।
ਆਮ ਆਦਮੀ ਪਾਰਟੀ ਦਾ ਕਿਹੜੀ ਪਾਰਟੀ ਨਾਲ ਮੁਕਾਬਲਾ ਲੱਗ ਰਿਹਾ?
ਇਹ ਆਸ਼ੂ ਜੀ ਨਾਲ ਲੱਗ ਰਿਹਾ ਜੀ।
ਹੂੰ ਕੀ ਲੱਗਦਾ ਕੀ ਲੱਗਦਾ ਜਿੱਤ ਦਾ ਸਿਹਰਾ ਫਿਰ ਕਿਹਦੇ ਸਿਰ ਬੰਨਿਆ ਜਾਊਗਾ?
ਕੰਗ ਇਹ ਤਾਂ ਹੁਣ ਟਾਈਮ ਦੱਸੇਗਾ ਜੀ ਤੇਈ ਤਰੀਕ ਨੂੰ।
ਜੀ।
ਹਾਂਜੀ।
ਅਹ ਸੋ ਬਿਲਕੁਲ ਲੋਕਾਂ ਦਾ ਵੀ ਕਹਿਣਾ ਹੈ ਕਿ ਫਸਵਾਂ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਲੱਗ ਰਿਹਾ। ਤੇਈ ਜੂਨ ਨੂੰ ਪਤਾ ਲੱਗੇਗਾ ਕਿ ਜਿੱਤ ਦਾ ਸਿਹਰਾ ਜਿਹੜਾ ਅਹ ਕਿਸ ਦੇ ਸਿਰ ਬੰਨਿਆ ਜਾਏਗਾ।